ਹਾਂਜੀ, ਸਾਡੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਸਭ ਤੋਂ ਪਹਿਲੇ Jassi di hatti ਬੱਸ ਸਟੈਂਡ ਮੋਰਿੰਡਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਫਰ ਲੈ ਕੇ ਆਇਆ ਮੈਂ ਸਿਰਫ ਤੇ ਸਿਰਫ ਵਿਸਾਖੀ ਵਾਸਤੇ ਜੀ। ਹੁਣ ਇਹ ਆਫਰ ਲੱਗਣਾ ਸਿਰਫ ਕੱਲ੍ਹ ਵਿਸਾਖੀ ਵਾਸਤੇ ਜੀ, ਵਿਸਾਖੀ ਤੋਂ ਬਾਅਦ ਆਫਰ ਨਹੀਂ ਲੱਗਣੀ ਹੈਗੀ ਜੀ। ਸੋ ਜਿਹੜੇ ਭੈਣਾਂ ਭਰਾ ਵੀਡੀਓ ਪਹੁੰਚੇ, ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਭੈਣ ਭਰਾ ਵੀਡੀਓ ਸ਼ੇਅਰ ਕਰਕੇ ਆਉਣਗੇ, ਉਹਨਾਂ ਨੂੰ ਮੈਂ ਆਫਰ ਵਿਸਾਖੀ ਤੋਂ ਬਾਅਦ ਵੀ ਦੇ ਦੂੰਗਾ, ਪਰ ਜੋ ਕੱਲ੍ਹ ਨੂੰ ਸਪੈਸ਼ਲ ਸੇਲ ਲੱਗਣੀ, ਲੱਗਣੀ ਸਿਰਫ ਵਿਸਾਖੀ ਵਾਸਤੇ ਜੀ। ਨਾ ਉਹਦੇ ਅੱਗੇ ਪਿੱਛੇ ਮਾਲ ਮਿਲਣਾ, ਨਾ ਉਹਦੇ ਬਾਅਦ ਮਿਲਣਾ ਜੀ। ਸੋ ਜਿਹੜੇ ਭੈਣਾਂ ਅੱਜ ਵੀਡੀਓ ਸ਼ੇਅਰ ਕਰੀ ਹੋਊ, ਉਹਨਾਂ ਨੂੰ ਇੱਕ ਦੋ ਦਿਨ ਲੇਟ ਵੀ ਮਾਲ ਦੇ ਦੂੰਗਾ ਜੀ, ਪਰ ਬਾਕੀਆਂ ਨੂੰ ਮਾਲ ਵਿਸਾਖੀ ਤੱਕ ਹੀ ਮਿਲਣਾ ਜੀ। ਆਹ ਲਓ ਜੀ, ਜਿਵੇਂ ਸਾਡੇ ਗਾਹਕਾਂ ਦੇ ਪੂਰਜੋਰ ਮੰਗ ਸੀਗੀ ਜੀ, ਇਹ ਜੋ ਆਈਟਮ ਆਈ ਸੀ ਚਿਕਨਕਾਰੀ ਦੀ ਜੀ। ਆਹ ਇੱਕ ਖੁੱਲ੍ਹਾ ਵੀ ਚੱਕੀ ਵੀਰੇ, ਲਾਈਨ ਨਾਲ ਚੱਕ ਲੈ। ਇਹ ਆਏ ਸੀ ਸੂਟ ਪਿਓਰ ਚਿਕਨਕਾਰੀ ਦੇ ਜੀ। ਆਹ ਦੇਖੋ, ਇਹ ਰਿਪੀਟ ਪਰ ਰਿਪੀਟ ਸੌਦਾ ਸਾਡੇ ਪਾ ਰਿਹਾ ਜੀ। ਇਹਦੀ ਇੰਨੀ ਕੁ ਡਿਮਾਂਡ ਹੈਗੀ ਹੈ, ਇੰਨੀ ਕੁ ਡਿਮਾਂਡ ਹੈਗੀ ਹੈ ਵੀ ਹਰ ਕਸਟਮਰ ਰਿਪੀਟ ਪਰ ਰਿਪੀਟ ਕਰ ਰਿਹਾ। ਆਹ ਦੇਖੋ ਜੀ, ਚਾਹੇ ਸਾਡੀ ਕੋਈ ਭੈਣ ਹੈਲਥੀ ਹੈ, ਚਾਹੇ ਕੋਈ ਭੈਣ ਕਮਜ਼ੋਰ ਹੈ। ਸਭ ਤੋਂ ਨੋਟ ਕਰੋ, 40 ਇੰਚ ਦਾ ਘੇਰਾ ਜਿਹਦਾ, 40 ਇੰਚ ਚੌੜੀ ਕਢਾਈ ਹੋਈ ਵੀ ਸੂਟ ਦੇ ਉੱਪਰ, ਪੂਰੀ 40 ਇੰਚ ਚੌੜੀ ਕਢਾਈ ਹੋਈ ਵੀ ਹੈ। ਚਾਹੇ ਕੋਈ ਭੈਣ ਸਾਡੀ ਪਤਲੀ ਹੈ, ਚਾਹੇ ਕੋਈ ਭੈਣ ਸਾਡੀ ਭਾਰੀ ਹੈ, ਹਰੇਕ ਭੈਣ ਦੀ ਕਮੀਜ਼ ਬਣੇਗੀ ਜੀ। ਇਸ 'ਚ ਕੋਈ ਘੇਰੇ ਦਾ ਦਿੱਕਤ ਨਹੀਂ ਰਹਿਣੀ ਹੈਗੀ। ਲੰਬਾਈ ਰੱਖੀ ਬਰਾਬਰ ਵੀਰੇ। ਜੇ ਸੂਟ ਦੀ ਲੰਬਾਈ ਦੀ ਗੱਲ ਕਰੀਏ ਤਾਂ ਪੂਰੀ ਪ੍ਰੋਪਰ 47 ਤੋਂ ਲੈ ਕੇ 50 ਇੰਚ ਦੀ ਲੰਬਾਈ ਆਏਗੀ ਜੀ। ਰੱਖੀ ਸੂਟ ਅੱਗੇ ਵੀਰੇ। 47 ਤੋਂ ਲੈ ਕੇ 50 ਇੰਚ ਤੱਕ ਲੰਬਾਈ ਆਏਗੀ ਜੀ। ਘੇਰਾ ਆਏਗਾ 40 ਇੰਚ ਚੌੜਾ ਜੀ, ਜਿੰਨਾ ਮਰਜ਼ੀ ਕਰ ਲਓ। ਆ ਦੁਪੱਟਾ ਖੋਲ੍ਹੀਂ ਵੀਰੇ। ਨਾਲ ਇਹਦੇ ਹੈਗਾ 4 ਮੀਟਰ ਦੀ ਸਲਵਾਰ ਜੀ, 4 ਮੀਟਰ ਹੈਗੀ ਸਲਵਾਰ ਜੀ। ਚਾਹੇ ਇਨਰ ਕਰੋ, ਚਾਹੇ ਸਲਵਾਰ ਕਰੋ, ਤੁਹਾਡੀ ਮਰਜ਼ੀ ਹੈ। ਬੜਾ ਹੀ ਸੋਹਣਾ ਬਰੱਸ਼ ਪੇਂਟ ਦਾ ਹੈਗਾ ਦੁਪੱਟਾ ਜੀ। ਜਿਵੇਂ ਹੁਣ ਪਹਿਲੇ ਵੈਸੇ ਬਾਜ਼ਾਰ ਸੂਟ ਵਿਕਦਾ 1000 ਤੋਂ ਲੈ ਕੇ 1200 ਦਾ, ਇਹ ਹੁਣ ਅਸੀਂ ਸਿਰਫ ਕੱਲ੍ਹ ਕੱਲ੍ਹ ਮਾਲ ਖਤਮ ਕਰ ਦੇਣਾ। ਉਵੇਂ ਸੇਲ ਚੱਲਦੀ ਹੈ। ਸੂਟ ਮਿਲਣਾ 500 ਰੁਪਏ ਦਾ ਜੀ, ਜੋ ਕਿ ਵਿਸਾਖੀ ਆਫਰ ਵੀ ਹੈਗਾ। 500 ਸੂਟ ਇੱਕ ਮਿਲਣਾ ਜੀ ਤੇ ਮਿਲਣੇ 1800 ਦੇ ਚਾਰ। ਜਿਹੜੀ ਭੈਣਾਂ ਸੂਟ ਚਾਹੀਦਾ, ਫਟਾਫਟ ਵੀਡੀਓ ਸ਼ੇਅਰ ਲਾਈਕ ਕਰਕੇ ਆ ਜਾਓ ਕੱਲ੍ਹ ਨੂੰ, ਮੁੜ ਕੇ ਪਰਸੋਂ ਨੂੰ ਮਾਲ ਨਹੀਂ ਮਿਲਣਾ ਹੈਗਾ। ਇਹਦਾ ਵਿਸਾਖੀ ਵਾਸਤੇ ਆਫਰ ਹੈ ਜੀ, 1800 ਦੇ ਸੂਟ ਚਾਰ ਜੀ। ਜੇ ਸੂਟ ਬਾਜ਼ਾਰ 1000 1200 ਇੱਕ ਵਿਕਦਾ ਹੈ, ਆਪਾਂ ਨੂੰ 1800 ਦੇ ਚਾਰ ਦੇ ਦੇਣ ਚੱਕੀ ਭਰਾਵਾ। ਇਸ 'ਚ ਡਿਜ਼ਾਈਨ ਦੇਖ ਲਓ ਕਿੰਨੇ ਸੋਹਣੇ ਸੋਹਣੇ ਹੈਗੇ ਆ। ਲਓ, ਨਿਗਾਹ ਮਾਰੋ ਡਿਜ਼ਾਈਨਾਂ ਪਰ। ਸਾਰੇ ਚਿਕਨਕਾਰੀ ਦੇ ਪੀਸ ਹੈ, ਸਾਰੇ ਚਿਕਨਕਾਰੀ ਦੇ ਡਿਜ਼ਾਈਨ ਹੈ ਜੀ। ਬਹੁਤ ਹੀ ਪਿਆਰੇ ਕਲਰ ਹੈ, ਬਹੁਤ ਹੀ ਸੋਹਣੇ ਕਨਸੈਪਟ ਹੈ ਜੀ। ਮਾਲ ਆਊਗਾ ਟੋਟਲੀ ਚਿਕਨਕਾਰੀ ਦੇ ਅੰਦਰ ਜੀ। ਚਿਕਨਕਾਰੀ ਦਾ ਮਾਲ ਹੈ, ਬ੍ਰਾਂਡਡ ਆਈਟਮ ਦਾ ਮਿੱਲਾਂ ਦਾ ਮਾਲ ਹੈ ਜੀ। 70 ਤੋਂ 80 ਪੀਸ ਬਚੇ ਹੈ। ਰੇਟ ਹੈਗਾ ਆਪਣਾ ਸਿਰਫ ਤੇ ਸਿਰਫ ਜੀ 500 ਰੁਪਏ ਦਾ ਇੱਕ ਜੀ ਤੇ 1800 ਦੇ ਚਾਰ ਜੀ। ਸੋ ਵੀਡੀਓ ਸ਼ੇਅਰ ਕਰਕੇ ਆਇਓ, ਲਾਈਕ ਕਰਕੇ ਆਇਓ, ਕਮੈਂਟ ਕਰਕੇ ਆਇਓ। ਆਹ ਲਓ, ਜਿਵੇਂ ਗਰਮੀ ਵੱਧ ਰਹੀ ਹੈ, ਲੋਕਾਂ ਦੇ ਉੱਪਰ ਨੂੰ ਜਾ ਰਹੇ ਹੈ ਕੈਮਰਿਕ 500 ਦਾ ਸੂਟ, 600 ਦਾ ਸੂਟ, 700 ਦਾ ਸੂਟ। ਡਿਜ਼ਾਈਨ ਲੋਕੀ ਵੇਚਦੇ 500 ਰੋ ਰੋ ਕੇ, ਪਿਛਲੇ ਸਾਲ ਡਿਜ਼ਾਈਨ ਕੱਢ ਕੱਢ ਕੇ ਰੋਂਦੇ ਪਿੱਟਦੇ ਡਿਜ਼ਾਈਨ ਲੈ ਕੇ ਆਉਂਦੇ ਆ ਵੀ 500 ਲਾ ਦੋਗੇ ਭੈਣੇ ਮੇਰੇ। ਲਓ, ਸਭ ਤਾਜ਼ੇ ਪਕੌੜੇ ਦੇ ਗਏ, ਤਾਜ਼ੇ ਪਕੌੜੇ, ਬਿਲਕੁਲ ਬ੍ਰਾਂਡ ਨਿਊ ਪਕੌੜੇ ਜੀ।
ਆਪਣਾ ਪੱਕਾ ਰੇਟ ਚੱਲਦਾ 350 ਰੁਪਏ ਜੀ। 350 ਸੂਟ ਆਊਗਾ ਪਿਓਰ ਕੈਮਰਿਕ ਕਾਟਨ ਦਾ। ਅਗਰ ਕੈਮਰਿਕ ਕਾਟਨ ਨਾ ਹੋਵੇ, 1 ਲੱਖ ਰੁਪਏ ਰਹੇਗਾ ਇਨਾਮ ਜੀ। ਪਿਓਰ ਕੈਮਰਿਕ ਕਾਟਨ ਦੇ ਸੂਟ ਹੈ, ਰੇਟ ਰਹੇਗਾ ਜੀ 350 ਦਾ ਇੱਕ ਜੀ, 700 ਦੇ ਦੋ ਜੀ, 1050 ਦੇ ਤਿੰਨ ਜੀ। ਤੇ ਕੱਲ੍ਹ ਕੱਲ੍ਹ ਵਾਸਤੇ ਸਿੱਧੀ ਗੱਲ, ਹੁਣ 350 1 ਰੁਪਏ ਘੱਟ ਨਹੀਂ ਵੇਚਿਆ ਸੂਟ, ਕੋਈ 10 ਲਵੇ ਚਾਹੇ ਕੋਈ 20 ਲਵੇ। ਸਿਰਫ ਕੱਲ੍ਹ ਵਿਸਾਖੀ ਵਾਸਤੇ ਪੈ ਜਾਣਗੇ 1200 ਦੇ ਚਾਰ। ਵਿਸਾਖੀ ਤੋਂ ਬਾਅਦ ਨਹੀਂ ਮਿਲਣੇ। ਜੇ ਕਿਸੇ ਭੈਣ ਨੇ ਆ ਕੇ ਕਹਤਾ ਸੀ ਵਿਸਾਖੀ ਨੂੰ 1200 ਚਾਰ ਲੈ ਕੇ ਗਏ ਤੇ ਵੀ 15 ਕਿਲੋ ਦੇ ਦਿਆ ਰੇਟ 14, ਅਸੀਂ ਨਹੀਂ ਦੇ ਸਕਦੇ ਭਾਈ। ਇਹ ਅੱਜ ਰੇਟ ਹੈਗਾ 350 ਰੁਪਏ ਜੀ। ਦੋ ਸੂਟ 700 ਦੇ, ਤਿੰਨ 1050 ਦੇ, ਚਾਰ ਸੂਟ ਮਿਲਣਗੇ ਕੱਲ੍ਹ ਨੂੰ ਵਿਸਾਖੀ ਵਾਰ 1200 ਰੁਪਏ ਦੇ ਜੀ। ਪਰਸੋਂ ਤੇ ਰੇਟ ਹੋ ਜਾਣਾ 1400 ਰੁਪਏ ਚਾਰ। ਸਿੱਧੀ ਗੱਲ ਹੈ, ਕੋਈ ਲੈਸ ਨਹੀਂ ਹੋਣੀ, ਕੁਛ ਨਹੀਂ ਹੋਣਾ। ਇਹਦਾ ਵਿਸਾਖੀ ਦੀ ਆਫਰ ਹੈ ਜੀ। 1200 ਦੇ ਚਾਰ ਸੂਟ ਮਿਲਣੇ ਆ ਪਿਓਰ ਕੈਮਰਿਕ ਕਾਟਨ ਦੇ। ਜਿਹੜੀ ਕਿਸੇ ਭੈਣ ਨੂੰ ਸੂਟ ਦੀ ਲੋੜ ਆ, ਉਹ ਵੀ ਲੈ ਜਾਵੇ, ਨਹੀਂ ਲੋੜ ਉਹ ਵੀ ਗਰਮੀ ਵਾਸਤੇ ਲੈ ਕੇ ਰੱਖ ਲਵੇ, ਕਿਉਂਕਿ ਪੂਰੀ ਗਰਮੀ 'ਚ ਰੇਟ ਨਹੀਂ ਮਿਲਣਾ ਹੈਗਾ। ਇਸ ਗੱਲ ਦਾ ਚੈਲੰਜ ਕਰਦਾ। ਕੋਈ ਲਿਫਾਫਾ ਚੱਕੀ ਪਰਦੇ ਭਰਾ। ਡਿਜ਼ਾਈਨ ਦੇਖ ਲਓ ਕਿੰਨੇ ਸੋਹਣੇ ਸੋਹਣੇ ਤਾਜ਼ੇ ਪਕੌੜੇ ਹੈ। ਕੋਈ ਬਾਸਾ ਮਾਲ ਨਹੀਂ ਹੈਗਾ, ਸੈੱਟ ਬਾਏ ਸੈੱਟ ਮਾਲ ਹੈ। ਚਾਹੇ ਵੇਚਣ ਵਾਸਤੇ ਲੈ ਜਾਓ, ਚਾਹੇ ਘਰ ਰੱਖਣ ਵਾਸਤੇ ਲੈ ਜਾਓ, ਜਿਹਨੂੰ ਨਹੀਂ ਵੀ ਲੋੜ ਉਹ ਵੀ ਲੈ ਜਾਓ ਭਾਈ। 1200 ਦੇ ਚਾਰ ਮਿਲਣੇ ਆ ਸਿਰਫ ਕੱਲ੍ਹ ਵਿਸਾਖੀ ਤੱਕ ਜੀ। ਉਹ ਤੋਂ ਬਾਅਦ ਸਿੱਧੀ ਗੱਲ ਹੈ, ਚਾਹੇ ਜਿਹਦੀ ਮਰਜ਼ੀ ਫਰਮਾਇਸ਼ ਆ ਜਾਵੇ, ਚਾਹੇ ਭਗਵੰਤ ਮਾਨ ਦੀ ਸਿਫਾਰਸ਼ ਆ ਜਾਵੇ, ਚਾਹੇ ਸੁਖਬੀਰ ਬਾਦਲ ਦੀ ਆ ਜਾਵੇ, ਤਾਂ ਵੀ ਸੂਟ 1400 ਚਾਰ ਹੀ ਮਿਲਣੇ ਆ। ਚਾਹੇ ਨਰਿੰਦਰ ਮੋਦੀ ਵੀ ਕਹਿ ਦੇਵੇ, ਮੇਰੇ ਸਨੀ ਵੀਰ ਵੀ ਸੂਟ 1200 ਚਾਰ ਲਾ ਦੇ, ਮੈਂ ਨਹੀਂ ਲਾਣੇ ਹੈਗੇ। ਇਹ ਕੱਲ੍ਹ ਕੱਲ੍ਹ ਦੀ ਆਫਰ ਹੈਗੀ ਹੈ। ਸੂਟ ਮਿਲਣੇ ਆ 1200 ਦੇ ਚਾਰ, 350 ਦਾ ਇੱਕ ਹੈ, 700 ਦੇ ਦੋ ਹੈ, 1000 ਰੁਪਏ ਤਿੰਨ ਹੈ। ਸਿਰਫ ਕੱਲ੍ਹ ਕੱਲ੍ਹ ਨੂੰ ਮਿਲਣੇ ਆ 1200 ਦੇ ਚਾਰ ਜੀ। ਸੋ ਬੇਨਤੀ ਆਹੀ ਹੈ, ਜੇ ਤੁਸੀਂ 14 ਤਰੀਕ ਨੂੰ ਆਉਂਗੇ, 15 ਨੂੰ ਆਉਂਗੇ, ਚਾਹੇ ਸਿਫਾਰਸ਼ ਮੋਦੀ ਦੀ ਹੋਵੇ, ਚਾਹੇ ਭਗਵੰਤ ਮਾਨ ਦੀ ਹੋਵੇ, ਚਾਹੇ ਸੁਖਬੀਰ ਬਾਦਲ ਦੀ ਹੋਵੇ, ਚਾਹੇ ਕੈਪਟਨ ਅਮਰਿੰਦਰ ਦੀ ਹੋਵੇ, ਸਨੀ ਵੀਰ ਨੇ ਨਹੀਂ ਮੰਨਣਾ ਹੈਗਾ। ਪਰਸੋਂ ਨੂੰ 1400 ਚਾਰ ਮਿਲਣੇ ਆ। ਸਿਰਫ ਅੱਜ ਅੱਜ ਦੀ ਆਫਰ ਹੈਗੀ ਹੈ ਤੇ ਕੱਲ੍ਹ ਕੱਲ੍ਹ ਦੀ ਜੀ 1200 ਰੁਪਏ ਚਾਰ। ਉਸ ਤੋਂ ਬਾਅਦ ਵਧੀਆ ਬੈੱਡ ਸ਼ੀਟਾਂ ਆ ਗਈਆਂ ਬਜਾਜ ਕੰਪਨੀ ਦੀਆਂ। ਜਿਹੜੀ ਕੰਪਨੀ ਬਜਾਜ ਦੀ ਹੁੰਦੀ ਹੈ, ਇਹਦਾ 90-100 ਸਾਈਜ਼ ਹੋਊਗਾ ਤੇ ਬਕਾਇਦਾ ਇਹਦੇ ਅੰਦਰ ਮੋਹਰ ਲੱਗੀ ਹੋਊਗੀ BT ਦੀ ਜੀ, ਬਜਾਜ ਟੈਕਸਟਾਈਲ ਦੀ ਜੀ। ਬਾਜ਼ਾਰ ਰੇਟ ਹੈਗਾ 500 ਰੁਪਏ ਜੀ। ਇਹ ਵੀ ਵਿਸਾਖੀ ਕਰਕੇ ਹੁਣ ਲਾ ਦੇਣੀ ਆਪਾਂ ਜੀ 350 ਦੀ ਇੱਕ ਜੀ ਤੇ 1200 ਦੀ ਚਾਰ। ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ। 350 ਦੀ ਇੱਕ ਹੈ, 700 ਦੀ ਦੋ ਹੈ, 1000 ਰੁਪਏ ਤਿੰਨ ਹੈ, 1200 ਦੀ ਚਾਰ ਵਿਸਾਖੀ ਤੱਕ ਜੀ। ਵਿਸਾਖੀ ਤੋਂ ਬਾਅਦ ਮਿਲਣੇ 1400 ਦੀ ਚਾਰ। ਹੁਣ ਤੁਹਾਨੂੰ ਸਿੱਧੀ ਗੱਲ ਕਹਿ ਰਿਹਾ, ਮੈਨੂੰ ਵਿਸਾਖੀ ਦੇ ਬਾਅਦ ਆ ਕੇ ਕਹੋਗੇ ਵੀ ਦੇ ਦੇ ਵੀਰੇ, ਮੈਂ ਨਹੀਂ ਦੇ ਸਕਦਾ। ਸਿੱਧਾ ਸਪਸ਼ਟ ਗੱਲ ਹੈ ਜੀ। ਇਹ ਚਾਦਰਾਂ ਮਿਲਣੀ ਹੈ 1200 ਦੀਆਂ ਚਾਰ। ਆਹ ਲਓ ਜੀ, ਕਾਟਨ ਪਲੱਸ ਦੀ ਚਾਦਰ, ਇਹ ਪੂਰੇ ਬਾਜ਼ਾਰ 'ਚ ਪਈ ਹੈ। ਕੋਈ ਵੇਚਦਾ 250 ਦੀ, ਕੋਈ ਵੇਚਦਾ 300 ਦੀ। ਲੋਕੀ ਕਹਿੰਦੇ 1599 MRP ਹੈ ਭਾਈ। ਜੱਸੀ ਵੀਰ ਨੇ ਕਮਾਲ ਕੀ ਕਰੀ ਵੀ ਹੈ, 200 ਰੁਪਏ ਚਾਦਰ ਲਾਈ ਵੀ ਆ। 200 ਰੁਪਏ ਚਾਦਰ ਮਿਲਣੀ ਨਹੀਂ, ਬਾਜ਼ਾਰ ਲੋਕ 250-250, 300-300 ਦੀ ਵੇਚਦੇ ਆ। ਕਈ ਦੁਕਾਨ ਤੋਂ ਕਹਿੰਦੇ ਹੋਲਸੇਲ 'ਚ 220 ਰੁਪਏ ਦੀ। ਆਪਣੇ ਕੋਲ ਕੰਮ ਨਹੀਂ ਹੈਗਾ। ਸਿੰਗਲ ਸਿੰਗਲ ਚਾਦਰ ਮਿਲਣੀ ਹੈ 200 ਰੁਪਏ ਦੀ ਜੀ। ਜਿਹਨੇ ਪੰਜ ਚਾਦਰਾਂ ਇਕੱਠੇ ਲੈਣੀਆਂ, ਉਹਨੂੰ ਮਿਲਣੀਆਂ 900 ਰੁਪਏ ਦੀਆਂ। ਆਹ ਵੀ ਵਿਸਾਖੀ ਦੀ ਆਫਰ ਹੈ ਜੀ। 900 ਰੁਪਏ ਦੀਆਂ ਪੰਜ ਚਾਦਰਾਂ ਜੀ, ਸਿਰਫ ਵਿਸਾਖੀ ਤੱਕ ਜੀ। ਵਿਸਾਖੀ ਤੋਂ ਬਾਅਦ ਨਹੀਂ ਮਿਲਣੀਆਂ, ਨਹੀਂ ਮਿਲਣੀਆਂ, ਨਹੀਂ ਮਿਲਣੀਆਂ। ਇਹ ਸਿਰਫ ਆਫਰ ਵਿਸਾਖੀ ਤੱਕ ਦੀ ਹੈ ਜੀ। ਜੋ ਕਿ ਹੁਣ ਵੀਰ ਤੇ ਭੈਣ ਕਹੂਗਾ ਵੀ ਵਿਸਾਖੀ ਤੋਂ ਬਾਅਦ ਹੁਣ ਚਾਦਰਾਂ, ਸਨੀ ਵੀਰ ਨੇ ਵੀਡੀਓ ਪਾਈ ਵੀ ਹੈ, ਸਨੀ ਵੀਰ ਕੁਛ ਨਹੀਂ ਕਰ ਸਕਦਾ।
ਸੋ ਬੇਨਤੀ ਆਹੀ ਹੈ, ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਇੱਕ ਆਹ ਦੇਖੋ, ਫੋਰ ਐਵਰ ਦੀ ਚਾਦਰ ਆਈ ਵੀ ਹੈ, ਜਿਹੜੀ ਚਾਦਰ ਬੈੱਡਾਂ ਤੋਂ ਬਾਹਰ ਜਾਂਦੀ ਹੁੰਦੀ ਹੈ। ਜਿਹੜੇ ਭੈਣਾਂ ਕਹਿੰਦੇ ਗੱਦੇ ਹੈਗੇ 6-6 ਇੰਚੀ ਬੜੇ, ਬੈੱਡ ਬਣੇ ਹੋਏ ਬੜੇ, ਇਹ ਫੋਰਐਵਰ ਦੀ ਚਾਦਰ ਹੈ। ਬਾਜ਼ਾਰ ਵਿਕਦੀ 800 ਤੋਂ ਲੈ ਕੇ 700 ਰੁਪਏ ਦੀ, ਆਪਾਂ ਦੇਣੀ ਹੈ 400 ਰੁਪਏ ਚਾਦਰ। ਜਿੱਥੇ ਮਰਜ਼ੀ ਲੱਭ ਕੇ ਆ ਜਿਓ, ਪਤਾ ਕਰਕੇ ਆ ਜਿਓ। ਸੋ ਵੀਡੀਓ ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ। ਤੇ ਆਫਰ ਹੈਗੇ ਸਰ ਵਿਸਾਖੀ ਤੱਕ ਦੀਆਂ ਜੀ। ਸੋ ਆਪਾਂ ਐਡਵਾਂਸ ਵਿਸਾਖੀ ਦੇ ਮੁਬਾਰਕਾਂ ਦਿੰਦੇ ਆ ਤੇ ਆਫਰ ਲਾਤੀ ਆ। ਦੇਖੋ, 1800 ਸੂਟ ਚਾਰ ਜੀ, ਇਹ ਮਿਲਣੇ ਆ 1200 ਰੁਪਏ ਚਾਰ ਜੀ। ਬਾਜ਼ਾਰ ਦੀ ਚਾਦਰਾਂ ਮਿਲਣੀਆਂ 1200 ਰੁਪਏ ਚਾਰ ਜੀ। ਆ ਲਓ ਜੀ, ਕਾਟਨ ਵਾਲੀ ਚਾਦਰਾਂ ਮਿਲਣੀਆਂ 900 ਰੁਪਏ ਦੇ ਪੰਜ ਜੀ। ਸੋ ਵੀਡੀਓ ਸ਼ੇਅਰ ਕਰਕੇ ਆਇਓ, ਲਾਈਕ ਕਰਕੇ ਆਇਓ, ਕਮੈਂਟ ਕਰਕੇ ਆਇਓ ਜੀ। ਧੰਨਵਾਦ ਜੀ, thank you ਜੀ। ਆ ਲਓ ਜੀ।
ਤੇ ਆਪਣੇ ਭਰਾ ਦੇ YouTube channel ਨੂੰ ਲਾਈਕ ਕਰ ਲਓ, Facebook channel ਨੂੰ ਲਾਈਕ ਕਰ ਲਓ, ਕਿਉਂਕਿ ਅਸੀਂ ਰੋਜ਼ ਨਵੀਂ ਨਵੀਂ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ। ਕੋਈ ਬਰੀਕੀ 'ਚ ਸਾਨੂੰ ਕਈ ਭੈਣਾਂ ਆ ਕੇ ਕਹਿੰਦੀਆਂ, ਮੇਰੇ WhatsApp ਪਰ ਫੋਟੋਆਂ ਪਾ ਦਿਆ ਕਰੋ, ਡਿਜ਼ਾਈਨ ਪਾ ਦਿਆ ਕਰੋ। ਤੁਹਾਡੇ ਭਰਾ ਕੋਲ ਨਹੀਂ ਟਾਈਮ ਹੁੰਦਾ WhatsApp ਪਰ ਪਾਉਣ ਦਾ, ਸਾਡਾ YouTube channel like ਕਰੂੰਗਾ, ਹੁਣ ਨਵੇਂ ਨਵੇਂ ਡਿਜ਼ਾਈਨ ਵੀ ਦਿੰਦਾ ਰਹੂੰਗਾ, ਕੁਆਲਿਟੀ ਵੀ ਵਧੀਆ ਮਿਲਦੀ ਰਹੇਗੀ ਤੇ ਡਿਜ਼ਾਈਨ ਵੀ ਨਵੇਂ ਮਿਲਦੇ ਰਹਿਣਗੇ ਜੀ। ਸੋ ਜਿਹੜੇ ਭੈਣ ਭਰਾ ਘਰ ਤੋਂ ਕੰਮ ਕਰਨਾ ਸ਼ੁਰੂ ਚ ਕਰਨਾ ਚਾਹੁੰਦੇ ਹੋ, ਸਾਡੀ ਵੀਡੀਓ ਜ਼ਰੂਰ ਦੇਖਿਆ ਕਰੋ। ਉਹਨਾਂ ਨੂੰ ਦੱਸੂੰਗਾ ਵੀ ਇਹ ਚੀਜ਼ ਇੰਨੇ ਦੀ ਵਿਕਦੇ ਨੇ, ਇੰਨੇ ਤੁਸੀਂ ਘਰ ਜਾ ਕੇ ਆਰਾਮ ਨਾਲ ਵੇਚ ਸਕਦੇ ਹੋ। ਸੋ ਵੀਡੀਓ ਸ਼ੇਅਰ ਕਰਨੀ ਹੈ, ਲਾਈਕ ਕਰਨੀ ਹੈ, ਕਮੈਂਟ ਕਰਨੀ ਹੈ ਤੇ ਅੱਗੇ ਦੇ ਅੱਗੇ ਗਰੁੱਪਾਂ 'ਚ ਵੀਡੀਓ ਜ਼ਰੂਰ ਭੇਜਣੀ ਹੈ ਵੀ ਉਹ ਵੀਡੀਓ ਉਹ ਭੈਣ ਭਰਾਵਾਂ ਤੱਕ ਹੀ ਪਹੁੰਚ ਸਕੇ ਜਿਹੜੇ ਸੋਚਦੇ ਕੱਪੜੇ ਕੰਮ ਕਰਨਾ ਹੈ, ਉਹਨਾਂ ਨੂੰ ਸਹੀ ਦੁਕਾਨਦਾਰ ਨਹੀਂ ਮਿਲ ਰਿਹਾ, ਸਹੀ ਰੇਟਾਂ ਦਾ ਤਜਰਬਾ ਨਹੀਂ ਹੋ ਰਿਹਾ। ਸਾਡਾ ਪੇਜ ਸਿਰਫ ਲਾਈਕ ਕਰਨਾ ਰੇਟਾਂ ਦੀ ਨੌਲੇਜ ਵਾਸਤੇ ਜੀ। ਤੁਸੀਂ ਕਿਤੋਂ ਵੀ ਕੱਪੜਾ ਲਓ, ਕਿਤੋਂ ਵੀ ਲਿਜਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਰੇਟ ਜਾਣਨ ਵਾਸਤੇ ਪੇਜ ਫੋਲੋ ਵੀ ਕਰੋ, ਲਾਈਕ ਵੀ ਕਰੋ ਤੇ ਸ਼ੇਅਰ ਵੀ ਕਰੋ ਜੀ। ਸੋ ਧੰਨਵਾਦ ਜੀ, thank you ਜੀ।